ਕਿਵੇਂ ਹੋ ਤੁਸੀਂ ਸਭ? ਚੜ੍ਹਦੀ ਕਲਾ 'ਚ ਕਿ ਢਹਿੰਦੀਆਂ ਕਲਾਂ 'ਚ? ਪਰ ਮੈਨੂੰ ਯਕੀਨ ਆ ਮੇਰੇ ਸਾਰੇ ਦਰਸ਼ਕ ਚੜ੍ਹਦੀ ਕਲਾ 'ਚ ਹੀ ਹੁੰਦੇ ਆ। ਹਰ ਮੈਦਾਨ ਫਤਿਹ ਵੀ ਤਦ ਹੀ ਹੁੰਦੀ ਹੈ। ਜਾ ਰਿਹਾ ਹੈ ਸਾਲ 2025 ਖੱਟੇ ਮਿੱਠੇ ਕੌੜੇ ਕੁਸੈਲੇ ਤਜਰਬੇ ਦੇ ਕੇ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ 2026 ਦੇ ਸਬੰਧ 'ਚ। ਦੇਖੋ, ਸਿੱਧੀ ਜਿਹੀ ਗੱਲ ਹੈ ਕਿ ਪੁਰਾਣਾ ਸਾਲ ਆਪਣੀਆਂ ਸਿੱਖਿਆਵਾਂ, ਤਜਰਬਿਆਂ ਤੇ ਯਾਦਾਂ ਸਮੇਤ ਹੁਣ ਰੁਖਸਤ ਹੋਣ ਜਾ ਰਿਹਾ ਹੈ ਤੇ ਨਵਾਂ ਸਾਲ ਆਪਣੇ ਨਵੇਂ ਚਾਨਣ, ਨਵੀਆਂ ਉਮੀਦਾਂ ਤੇ ਨਵੀਂ ਤਾਕਤ ਦੇ ਨਾਲ ਸਾਡੇ ਜੀਵਨ ਦੇ ਦਰਵਾਜ਼ੇ ਤੇ ਖੜਾ ਨੌਕ ਨੌਕ ਕਰ ਰਿਹਾ, ਦਸਤਕ ਦੇ ਰਿਹਾ। ਤੇ ਜੇਕਰ ਤੁਸੀਂ ਇਸ ਸਾਲ ਕਮਾਲ ਕਰਨਾ ਚਾਹੁੰਦੇ ਹੋ ਨਾ, ਤਾਂ ਇਹ ਜਾਣੋ ਕਿ ਤੁਹਾਡਾ ਜਨਮ ਅੰਕ ਤੁਹਾਨੂੰ ਨਵੇਂ ਸਾਲ ਦੇ ਪਹਿਲੇ ਦਿਨ ਕਿਹੜਾ ਇੱਕ ਖਾਸ ਕੰਮ ਕਰਨ ਲਈ ਕਹਿ ਰਿਹਾ ਹੈ। ਇਸ਼ਾਰਾ ਸਮਝੋ ਕੁਦਰਤ ਦਾ, ਇਹ ਕੰਮ ਤੁਹਾਡੀ ਕਿਸਮਤ ਦਾ ਦਰਵਾਜ਼ਾ ਖੋਲ੍ਹ ਦੇਗਾ। ਜੇ ਯਕੀਨ ਰੱਖਦੇ ਹੋ Dr 13 Kaur ਤੇ, ਤਾਂ ਤੁਸੀਂ ਜੁੜੇ ਰਹੋ ਵੀਡੀਓ ਦੇ ਅੰਤ ਤੱਕ, ਕਿਉਂਕਿ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਣਾ ਆ ਕਿ ਕਿਵੇਂ ਨਵੇਂ ਸਾਲ ਭਾਵ 2026 ਦੇ ਪਹਿਲੇ ਹੀ ਦਿਨ ਆਪਣੇ ਜਨਮਾਂਕ ਦੇ ਮੁਤਾਬਕ ਸਿਰਫ ਇੱਕ ਕੰਮ ਕਰ ਲਓ ਤੇ ਫਿਰ ਦੇਖਿਓ ਸਾਲ ਭਰ ਕਮਾਲਾਂ ਹੀ ਕਮਾਲਾਂ। ਮੈਂ ਦੱਸਾਂਗੀ ਕਿ ਤੁਹਾਡਾ ਜਨਮ ਅੰਕ ਤੁਹਾਨੂੰ ਨਵੇਂ ਸਾਲ ਦੇ ਪਹਿਲੇ ਦਿਨ ਕਿਹੜਾ ਇੱਕ ਖਾਸ ਕੰਮ ਕਰਨ ਲਈ ਇਸ਼ਾਰਾ ਦੇ ਰਿਹਾ, ਕੀ ਕਰਨ ਲਈ ਕਹਿ ਰਿਹਾ, ਜਿਸ ਦੇ ਨਾਲ ਤੁਹਾਡੀ ਕਿਸਮਤ ਦਾ ਦਰਵਾਜ਼ਾ ਖੁੱਲ੍ਹ ਜਾਏਗਾ। ਜਨਮ ਅੰਕ ਕੱਢਣਾ ਕਿੱਦਾਂ ਆ, ਦੋ ਤਿੰਨ ਵੀਡੀਓਜ਼ ਮੈਂ ਪਾਈਆਂ ਨਿਊਮਰੋਲੋਜੀ ਦੀਆਂ, ਉਹਦੇ ਵਿੱਚ ਦੱਸਿਆ ਤਰੀਕਾ। ਫਿਰ ਵੀ ਜਿਹੜੇ ਦਰਸ਼ਕਾਂ ਨੇ ਉਹ ਵੀਡੀਓ ਨਹੀਂ ਦੇਖੀ, ਉਹਨਾਂ ਲਈ ਮੈਂ ਦੱਸ ਦੇਵਾਂ ਕਿ ਆਪਣੀ ਜਨਮ ਤਰੀਕ ਦੇ ਅੰਕਾਂ ਨੂੰ ਜੋੜਨਾ ਹੈ, ਜਮ੍ਹਾਂ ਕਰਨਾ ਹੈ, ਜਿੰਨੀ ਦੇਰ ਇੱਕ ਅੰਕ ਨਹੀਂ ਆਉਂਦਾ ਜੋੜੀ ਜਾਣਾ। ਫਰਜ਼ ਕਰੋ ਜੇਕਰ ਤਰੀਕ 29 ਹੈ ਤਾਂ ਤੁਸੀਂ ਕਰੋਗੇ 2 ਜਮ੍ਹਾਂ 9, ਕਿੰਨੇ ਹੋ ਗਏ? 11। ਇਹ ਡਬਲ ਡਿਜਿਟ ਹੈ। ਫਿਰ ਤੁਸੀਂ ਕਰੋਗੇ 1 ਜਮ੍ਹਾਂ 1, ਫਿਰ ਆ ਗਿਆ 2। ਸੋ ਤੁਹਾਡਾ ਜਨਮ ਅੰਕ ਹੋਏਗਾ 2। ਸੋ 1 ਤੋਂ 9 ਤੱਕ ਇਹ ਸਿੰਗਲ ਡਿਜਿਟ ਬਣਦੇ ਨੇ, ਯੂਨੀਵਰਸਲ ਡਿਜਿਟ ਨੇ। ਤੁਸੀਂ ਉਸ ਅਨੁਸਾਰ ਮੇਰੇ ਵੱਲੋਂ ਦੱਸਿਆ ਇੱਕ ਉਪਾਅ ਕਰਨਾ ਹੈ ਸਾਲ ਦੇ ਪਹਿਲੇ ਦਿਨ। ਮੈਂ ਚੁਣ ਕੇ ਲਿਆਈ ਹਾਂ ਤੁਹਾਡੇ ਲਈ ਉਪਾਅ ਰੇਅਰੈਸਟ ਟੂ ਰੇਅਰ। ਜਨਮ ਅੰਕ ਅਨੁਸਾਰ ਖਾਸ ਕੰਮ, ਖਾਸ ਕੰਮ ਕਰਨ ਤੋਂ ਬਾਅਦ ਹੋਏਗੀ ਕੀ ਕਮਾਲ, ਦੇਖੋਗੇ ਤੁਸੀਂ ਮੇਰੇ ਨਾਲੋਂ ਨਾਲ। ਹਰ ਅੰਕ ਲਈ ਸਿਰਫ ਇੱਕ ਮੁੱਖ ਕੰਮ ਦੱਸਾਂਗੀ ਤੇ ਇੱਕ ਨਾਲ ਉਸ ਦੀ ਕਮਾਲ ਦੱਸਾਂਗੀ ਕਿ ਕੀ ਸਾਈਡ ਇਫੈਕਟ ਹੋਏਗਾ ਉਸ ਉਪਾਅ ਨਾਲ। ਇਹ ਸਾਰਾ ਕੁਝ ਕੈਲਕੂਲੇਟਿਵ ਹੈ, ਜੋਤਿਸ਼ ਅਨੁਸਾਰ ਹੈ। Dr 13 Kaur ਦੇ ਕਹਿਣ ਤੇ ਇਹ ਅਜ਼ਮਾ ਕੇ ਜ਼ਰੂਰ ਦੇਖਿਓ। ਗੱਲ ਕਰਨ ਲੱਗੀ ਹਾਂ ਜਨਮ ਅੰਕ 1, ਸੂਰਜ ਦਾ ਅੰਕ ਹੈ। ਤੁਸੀਂ ਆਪਣੇ ਪਿਤਾ ਜਾਂ ਕਿਸੇ ਬਜ਼ੁਰਗ ਮੇਲ ਮੈਂਬਰ ਪੁਰਸ਼, ਉਸ ਦਾ ਆਸ਼ੀਰਵਾਦ ਲੈਣਾ ਹੈ। ਨਵੇਂ ਸਾਲ ਦੇ ਟੀਚਿਆਂ ਦੀ ਲਿਸਟ ਬਣਾ ਲਓ।
ਤੁਸੀਂ ਕੀ ਕਰਨਾ? ਨਾਲ ਇੱਕ ਉਪਾਅ ਕਰੋਗੇ। ਸਵੇਰੇ ਸਵੇਰੇ ਤਾਂਬੇ ਦੇ ਭਾਂਡੇ 'ਚ ਪਾਣੀ ਲੈਣਾ ਆ ਤੇ ਥੋੜ੍ਹਾ ਜਿਹਾ ਉਸ 'ਚ ਗੁੜ ਮਿਲਾਉਣਾ ਆ। ਇੱਕ ਡਲੀ ਸਿੱਟ ਦਿਓ ਗੜਵੀ 'ਚ ਤੇ ਸੂਰਜ ਨੂੰ ਅਰਘ ਦੇ ਦਿਓ। ਇੰਨਾ ਤੁਹਾਡਾ ਕੰਮ ਆ, ਕਮਾਲ ਕੀ ਹੋ ਜਾਏਗੀ? ਤੁਹਾਡੇ ਅੰਦਰ ਅਗਵਾਈ ਦੀ ਸਮਰੱਥਾ ਆਏਗੀ, ਸਨਮਾਨ ਮਿਲੇਗਾ ਸਮਾਜ 'ਚੋਂ ਤੇ ਸਰਕਾਰੀ ਕੰਮਾਂ ਦੇ ਵਿੱਚ ਸਫਲਤਾ ਮਿਲੇਗੀ। ਸਫਲਤਾ ਵੀ ਕਿਹੜੀ? ਭਰਪੂਰ ਸਫਲਤਾ ਮਿਲੇਗੀ। ਅੱਗੇ ਆ ਗਿਆ ਜਨਮ ਅੰਕ 2, ਤੁਹਾਨੂੰ ਸੰਚਾਲਿਤ ਕਰਦਾ ਹੈ ਚੰਦਰਮਾ। ਇੱਕ ਕੰਮ ਜਿਹੜਾ ਤੁਸੀਂ ਕਰਨਾ ਆ, ਆਪਣੀ ਮਾਤਾ ਜੀ ਜਾਂ ਮਾਤਾ ਜੀ ਨਹੀਂ ਹਨ ਤਾਂ ਕਿਸੇ ਮਾਤਾ ਦੀ ਉਮਰ ਦੀ ਬਜ਼ੁਰਗ ਔਰਤ ਨੂੰ ਥੋੜ੍ਹੀ ਜਿਹੀ ਮਿੱਠੀ ਖੀਰ ਜਾਂ ਫਿਰ ਕੋਈ ਹੋਰ ਮਿੱਠੀ ਚੀਜ਼ ਖਿਲਾ ਦੇਣੀ ਆ। ਕਮਾਲ ਕੀ ਹੋਏਗੀ? ਮਾਨਸਿਕ ਸ਼ਾਂਤੀ ਮਿਲਣੀ ਆ, ਭਾਵਨਾਤਮਕ ਮਜ਼ਬੂਤੀ ਆਏਗੀ ਤੇ ਰਿਸ਼ਤਿਆਂ ਦੇ ਵਿੱਚ ਮਿਠਾਸ ਆ ਜਾਏਗੀ। ਅੱਗੇ ਆ ਗਿਆ ਜਨਮ ਅੰਕ 3, ਗੁਰੂ ਤੋਂ ਸੰਚਾਲਿਤ ਹੋ। ਤੁਸੀਂ ਇੱਕ ਕੰਮ ਕਰੋਗੇ, ਧਾਰਮਿਕ ਸਥਾਨ ਤੇ ਜਾਣਾ ਆ, ਨਵੇਂ ਸਾਲ ਦਾ ਪਹਿਲਾ ਦਿਨ, ਜਾ ਕੇ ਉੱਥੇ ਸੇਵਾ ਕਰਨੀ ਆ, ਕਿਰਤ ਕਰਨੀ ਆ। ਨਾਲ ਹੀ ਪੀਲੇ ਰੰਗ ਦੀ ਕੋਈ ਚੀਜ਼, ਜਿੱਦਾਂ ਵੇਸਣ ਦੀ ਮਿਠਾਈ ਹੁੰਦੀ ਹੈ ਨਾ, ਲੱਡੂ ਵੀ ਹੁੰਦੇ ਆ, ਉੱਥੇ ਡੱਬਾ ਚੜ੍ਹਾ ਦਿਓ, 2 ਲੱਡੂ ਚੜ੍ਹਾ ਦਿਓ, 4 ਚੜ੍ਹਾ ਦਿਓ, ਤੁਹਾਡੀ ਆਪਣੀ ਸਮਰੱਥਾ ਹੈ। ਕਮਾਲ ਕੀ ਹੋ ਜਾਣਾ, ਤੁਹਾਨੂੰ ਗਿਆਨ, ਸਿੱਖਿਆ ਤੇ ਤੁਹਾਡੀ ਕਿਸਮਤ ਦਾ ਸਾਥ ਪੂਰਾ ਸਾਲ ਮਿਲੇਗਾ। ਇਸ ਇੱਕ ਦਿਨ ਕੀਤਾ ਉਪਾਅ ਸਾਲ ਦੇ ਬਾਕੀ 364 ਦਿਨ ਕਮਾਲਾਂ ਦਿਖਾਏਗਾ। ਇਹ ਹਲਕੀ ਫੁਲਕੀ ਵੀਡੀਓ ਨਹੀਂ ਹੈ, ਮੈਂ ਤਾਂ ਉਹੀ ਟੌਪਿਕ ਲੈ ਕੇ ਆਉਂਦੀ ਜਿਹੜੇ ਤੁਹਾਨੂੰ ਫਾਇਦੇ ਦੇਣ। ਅੱਗੇ ਆ ਗਿਆ ਜਨਮ ਅੰਕ 4, ਤੁਹਾਡਾ ਰਾਹੂ ਦੁਆਰਾ ਸੰਚਾਲਨ ਹੋਣਾ ਦੱਸਦਾ ਹੈ ਕਿ ਤੁਸੀਂ ਕਰੋਗੇ ਕਿਸੇ ਲੋੜਵੰਦ ਨੂੰ ਕਾਲਾ ਜਾਂ ਫਿਰ ਗੂੜ੍ਹੇ ਰੰਗ ਦਾ ਕੋਈ ਕੱਪੜਾ ਜਾਂ ਕੰਬਲ, ਸਰਦੀਆਂ ਚੱਲ ਹੀ ਰਹੀਆਂ ਨਾਰਥ ਇੰਡੀਆ 'ਚ, ਕੰਬਲ ਦਾਨ ਦੇ ਦਿਓ। ਕੰਬਲ ਦਾਨ ਦੇਣ ਵੇਲੇ ਇੱਕ ਗੱਲ ਯਾਦ ਰੱਖਣੀ ਹੈ, ਤਹਿ ਲੱਗਾ ਕੰਬਲ ਕਦੀ ਨਹੀਂ ਦੇਣਾ, ਕੰਬਲ ਨੂੰ ਖੋਲ੍ਹ ਕੇ ਹੀ ਉੱਪਰ ਪਾ ਦੇਣਾ ਆ। ਕਮਾਲ ਕੀ ਹੋਏਗੀ? ਅਚਾਨਕ ਆਉਣ ਵਾਲੀਆਂ ਮੁਸ਼ਕਲਾਂ ਤੇ ਅਚਾਨਕ ਮਿਲਣ ਵਾਲੇ ਤਣਾਅ ਤੋਂ ਤੁਹਾਡਾ ਬਚਾਅ ਹੋ ਜਾਏਗਾ। ਅੱਗੇ ਆ ਗਿਆ ਜਨਮ ਅੰਕ 5। 5 ਦਾ ਮਤਲਬ ਬੁੱਧ, ਬੁੱਧ ਦਾ ਮਤਲਬ ਬੁੱਧੀ, ਦਿਮਾਗ। ਤੁਸੀਂ ਮੁੱਖ ਕੰਮ ਕੀ ਕਰਨਾ ਪਹਿਲੇ ਦਿਨ? ਆਪਣੇ ਭੈਣ ਭਰਾਵਾਂ ਜਾਂ ਦੋਸਤਾਂ ਦੇ ਨਾਲ ਮਿਲ ਕੇ ਕਿਸੇ ਨਵੇਂ ਆਈਡੀਏ ਤੇ ਗੱਲਬਾਤ ਸ਼ੁਰੂ ਕਰਨੀ ਹੈ ਜ਼ਰੂਰ ਕਿ ਮੈਂ ਹੁਣ ਆਹ ਕਰਨਾ ਆ। ਇਹ ਡਿਸਕਸ਼ਨ ਕਰੋਗੇ, ਯੂਨੀਵਰਸ ਸੁਣ ਰਿਹਾ ਹੋਏਗਾ। ਇੱਕ ਉਪਾਅ ਕੀ ਕਰੋਗੇ ਕਿ ਸਵੇਰੇ ਨਹਾਓਗੇ ਜਦੋਂ, ਨਹਾਉਣ ਤੋਂ ਬਾਅਦ ਤੁਲਸੀ ਦੇ 5 ਪੱਤੇ ਤੁਸੀਂ ਧੋ ਕੇ ਖਾ ਲੈਣੇ ਆ ਤੇ ਨਾਲ ਆਪਣੇ ਪਰਸ 'ਚ ਰੱਖਣਾ ਇੱਕ ਨਵਾਂ ਸਿੱਕਾ। ਮੈਂ ਚਾਂਦੀ ਦਾ ਨਹੀਂ ਕਹਿ ਰਹੀ, ਕੋਈ ਨਵਾਂ ਸਿੱਕਾ ਰੱਖ ਲਓ। ਫਾਇਦਾ ਕੀ ਹੋਏਗਾ? ਕਾਰੋਬਾਰ ਚੱਲੇਗਾ, ਬੁੱਧੀ ਤੇ ਸੰਚਾਰ ਦੇ ਖੇਤਰਾਂ 'ਚ ਬਹੁਤ ਵੱਡੀਆਂ ਪ੍ਰਮੋਸ਼ਨਸ ਮਿਲਣਗੀਆਂ, ਤਰੱਕੀ ਹੋਏਗੀ।
ਜਨਮ ਅੰਕ ਆ ਗਿਆ 6, ਸ਼ੁੱਕਰ ਤੋਂ ਸੰਚਾਲਿਤ ਹੁੰਦਾ ਹੈ। ਤੁਸੀਂ ਇੱਕ ਕੰਮ ਕਰਨਾ ਹੈ, ਆਪਣੇ ਘਰ ਜਾਂ ਕੰਮ ਵਾਲੀ ਥਾਂ ਜਿੱਥੇ ਤੁਸੀਂ ਡਿਊਟੀ ਕਰਦੇ ਹੋ, ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ, ਦੁਕਾਨ ਕਰਦੇ ਹੋ, ਉਹਨੂੰ ਸਫਾਈ ਕਰਨੀ ਉਹਦੀ ਤੇ ਨਾਲ ਉੱਥੇ ਅਤਰ ਜਾਂ ਸੈਂਟ ਦੀ ਖੁਸ਼ਬੂ ਫੈਲਾ ਦੇਣੀ ਹੈ, ਸਪਰੇਅ ਕਰ ਦੇਣੀ ਹੈ। ਕਮਾਲਾਂ ਕੀ ਹੋਣਗੀਆਂ? ਜੀਵਨ ਦੇ ਵਿੱਚ ਪਿਆਰ ਮਿਲੇਗਾ, ਖੁਸ਼ਹਾਲੀ ਮਿਲੇਗੀ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ, ਵਿੱਤੀ ਮਜ਼ਬੂਤੀ ਆ ਜਾਏਗੀ, ਪੈਸੇ ਦੀ ਕੋਈ ਥੋੜ ਨਹੀਂ ਰਹਿਣੀ। ਜਨਮ ਅੰਕ 7, 7 ਚੱਲਦਾ ਹੈ ਕੇਤੂ ਨਾਲ। ਕੇਤੂ ਕੋਲ ਹੁੰਦਾ ਹੈ ਤੁਹਾਡੇ ਜੀਵਨ ਦਾ ਰਿਮੋਟ ਕੰਟਰੋਲ। ਮੁੱਖ ਕੰਮ ਕੀ ਕਰੋਗੇ? ਕਿਸੇ ਪਸ਼ੂ ਜਾਂ ਪੰਛੀ ਨੂੰ ਦਾਣੇ ਪਾਉਣੇ ਆ, ਪਸ਼ੂ ਨੂੰ ਭੋਜਨ ਦਿਓਗੇ, ਚਾਰਾ ਦਿਓਗੇ ਅਤੇ ਸ਼ਾਂਤ ਜਗ੍ਹਾ ਤੇ ਬੈਠ ਕੇ ਨਾ ਕੋਣੇ 'ਚ ਕੋਈ ਥਾਂ ਲੱਭ ਲਓ, 10 ਮਿੰਟ ਮੈਡੀਟੇਸ਼ਨ ਕਰਨੀ ਹੈ ਪਹਿਲੇ ਦਿਨ। ਕਮਾਲ ਧਮਾਲ ਕੀ ਹੋਏਗੀ ਕਿ ਅੰਦਰੂਨੀ ਗਿਆਨ ਜਾਗਰੂਕ ਹੋਏਗਾ ਤੇ ਅਚਾਨਕ ਧਨ ਲਾਭ ਦੀ ਪ੍ਰਾਪਤੀ ਹੋਏਗੀ। ਮੈਕਸਿਮਮ ਦਿਨ ਇਦਾਂ ਦੇ ਆਉਣਗੇ, ਪੈਸੇ ਵੱਲੋਂ ਕੋਈ ਕਮੀ ਨਹੀਂ ਰਹਿਣੀ। ਜਨਮ ਅੰਕ ਆ ਗਿਆ 8, 8 ਹੁੰਦਾ ਹੈ ਸ਼ਨੀ ਤੋਂ ਸੰਚਾਲਿਤ। ਤੁਸੀਂ ਮੁੱਖ ਕੰਮ ਕੀ ਕਰਨਾ ਹੈ ਕਿ ਕਿਸੇ ਮਜ਼ਦੂਰ ਜਾਂ ਸਫਾਈ ਕਰਮਚਾਰੀ ਦੀ ਮਦਦ ਕਰਨੀ ਹੈ, ਜਿੰਨੀ ਵੀ ਕਰ ਸਕਦੇ ਹੋ, ਜਿਹੋ ਜਿਹੀ ਵੀ ਕਰ ਸਕਦੇ ਹੋ। ਫਾਰ ਐਗਜ਼ਾਮਪਲ, ਜੇ ਮੈਂ ਕਹਿਣਾ ਹੋਵੇ Dr13Kaur ਨੇ, ਤਾਂ ਤੁਸੀਂ ਉਸ ਨੂੰ ਖਾਣਾ ਖਾਣ ਦੀ ਕੋਈ ਚੀਜ਼ ਦੇ ਦੇਣੀ ਹੈ ਜਾਂ ਥੋੜ੍ਹੇ ਜਿਹੇ ਪੈਸੇ ਦੇ ਕੇ, ਧਨ ਦੇ ਕੇ ਉਸ ਦੀ ਮਦਦ ਕਰ ਸਕਦੇ ਹੋ। ਕਮਾਲ ਕੀ ਕਰੇਗੀ, ਸਾਈਡ ਇਫੈਕਟ ਕੀ ਹੋਏਗਾ ਇਸ ਚੰਗੇ ਕਰਮ ਦਾ? ਮਿਹਨਤ ਦਾ ਤੁਹਾਨੂੰ ਪੂਰਾ ਫਲ ਮਿਲਿਆ ਕਰੇਗਾ, ਜੋ ਮੇਰੇ ਖਿਆਲ 2025 ਚ ਕਦੀ ਕਦਾਈ ਨਹੀਂ ਵੀ ਮਿਲਿਆ, ਤੇ ਰੁਕੇ ਹੋਏ ਵੱਡੇ ਪ੍ਰੋਜੈਕਟ ਤੁਹਾਡੇ ਉਹ ਮੁਕੰਮਲ ਹੋ ਜਾਇਆ ਕਰਨਗੇ। ਆਖਰੀ ਅੰਕ ਆ ਗਿਆ 9। ਇਸ ਜਨਮ ਅੰਕ 9 ਨੂੰ ਸੰਚਾਲਿਤ ਕਰਦਾ ਹੈ ਮੰਗਲ। ਮੁੱਖ ਕੰਮ ਕੀ ਕਰੋਗੇ ਕਿ ਕਿਸੇ ਲੋੜਵੰਦ ਨੂੰ 2026 ਦੇ ਪਹਿਲੇ ਦਿਨ ਲਾਲ ਰੰਗ ਦੀ ਮਸਰਾਂ ਦੀ ਦਾਲ ਦਾਨ ਕਰਨੀ ਹੈ ਤੇ ਗੁੱਸੇ ਤੇ ਪਾਉਣਾ ਹੈ ਆਪਣਾ ਕਾਬੂ। ਸੰਕਲਪ ਲੈ ਲਓ ਕਿ 364 ਦਿਨ ਤੋਂ ਮਿਨੀਮਮ ਦਿਨਾਂ 'ਚ ਗੁੱਸੇ ਹੋਇਓ। ਗੁੱਸੇ ਹੋਣਾ ਵੀ ਜਾਇਜ਼ ਹੈ ਕਦੀ ਕਦਾਈ, ਨਾ ਗੁੱਸੇ ਹੋਵੋ ਤਾਂ ਲੋਕ ਨਜਾਇਜ਼ ਫਾਇਦਾ ਉਠਾਉਣ ਲੱਗ ਪੈਂਦੇ। ਨਾਰਾਜ਼ਗੀ ਜਤਾਉਣ 'ਚ ਕੋਈ ਹਰਜ ਨਹੀਂ, ਪਰ ਬਿਮਾਰੀਆਂ ਨਾ ਲਵਾ ਲਓ, ਗੁੱਸੇ ਨੂੰ ਕਾਬੂ ਕਰਨਾ ਸਿੱਖ ਲਓ। ਇਹ ਸੰਕਲਪ ਕਰੋ ਕਿ ਮੈਂ ਹੁਣ ਗੁੱਸਾ ਨਹੀਂ ਕਰਿਆ ਕਰਾਂਗਾ, ਕਿਉਂਕਿ ਜਿਹੜੇ ਮੰਗਲ ਤੋਂ ਸੰਚਾਲਿਤ ਹੁੰਦੇ ਆ ਉਹਨਾਂ ਨੂੰ ਸਕਿਨ ਦੀ ਬਿਮਾਰੀ ਬਹੁਤ ਹੁੰਦੀ ਹੈ ਤੇ ਉਹ ਕ੍ਰੋਧਿਤ ਬਹੁਤ ਛੇਤੀ ਹੋ ਜਾਂਦੇ ਆ। ਕਮਾਲ ਕੀ ਹੋਏਗੀ, ਤੁਹਾਡੇ 'ਚ ਹਿੰਮਤ ਜਿਹੜੀ ਹੈ, ਉਹ ਊਰਜਾ ਹੈ, ਉਹ ਵਧੇਗੀ ਤੇ ਸਿਹਤਮੰਦ ਨਿਰੋਗੀ ਜੀਵਨ ਤੁਹਾਨੂੰ ਮਿਲੇਗਾ। ਤਾਂ ਫਿਰ ਦੇਰ ਕਿਸ ਗੱਲ ਦੀ ਆ ਸਾਥੀਓ, ਦਰਸ਼ਕੋ, ਪਿਆਰੇ ਪਿਆਰੇ ਦਰਸ਼ਕੋ, ਆਪਣਾ ਕੰਮ ਕਰ ਲਓ ਤੇ ਕਮਾਲਾਂ ਫਿਰ ਦੇਖੋ। ਜਿੰਨੇ ਵੀ ਮੈਂ ਕੈਲਕੂਲੇਟਿਵਲੀ ਇਹ ਸੌਖੇ ਸੌਖੇ ਤੁਹਾਨੂੰ ਉਪਾਅ ਦੱਸਿਆ, 2026 ਦੇ ਪਹਿਲੇ ਦਿਨ ਤੁਸੀਂ ਇਹ ਕਰਨੇ ਆ, ਕਰਕੇ ਫਿਰ ਮੈਨੂੰ ਦੱਸਣਾ ਵੀ ਆ। ਉਹਨਾਂ ਦਿਨਾਂ 'ਚ ਵੀ ਐਡਵਾਂਸ 'ਚ ਮੈਂ ਦੱਸਤਾ, ਪੱਲੇ ਬੰਨ੍ਹ ਲਓ, ਕਾਪੀ ਡਾਇਰੀ ਤੇ ਨੋਟ ਕਰ ਲਓ ਕਿ ਤੁਸੀਂ ਇਹ ਕੰਮ ਹਰੇਕ ਨੇ ਪਹਿਲੇ ਦਿਨ ਕਰਨਾ। ਮੈਨੂੰ ਪਤਾ ਹੈ ਜਿਹੜੇ ਵੀ ਰੇਅਰੈਸਟ ਉਪਾਅ ਮੈਂ ਦਿੰਨੀ ਆ ਉਹ ਤੁਸੀਂ ਜ਼ਰੂਰ ਕਰ ਰਹੇ ਹੋ ਤੇ ਤੁਹਾਨੂੰ ਫਾਇਦਾ ਵੀ ਹੋ ਰਿਹਾ। ਇਨ ਦਾ ਲੌਂਗ ਰਨ ਤੁਹਾਨੂੰ ਇਹ ਪੂਰਾ ਸਾਲ ਫਾਇਦਾ ਦੇਣਗੇ। ਤੇ ਹੁਣ ਤੁਹਾਡੇ ਲਈ ਇੱਕ ਸਵਾਲ ਛੱਡਣ ਲੱਗੀ ਹਾਂ ਕਿ ਤੁਹਾਡਾ ਜਨਮ ਅੰਕ ਕੀ ਹੈ?
ਕਮੈਂਟ ਬਾਕਸ 'ਚ ਮੈਨੂੰ ਦੱਸਣਾ ਜ਼ਰੂਰ ਆ ਤੇ ਲਿਖਿਓ ਕਿ ਤੁਸੀਂ ਨਵੇਂ ਸਾਲ ਦੇ ਪਹਿਲੇ ਦਿਨ ਆਪਣੇ ਅੰਕ ਦੇ ਅਨੁਸਾਰ ਕਿਹੜਾ ਇੱਕ ਕੰਮ ਕਰਨ ਜਾ ਰਹੇ ਹੋ। ਯਾਦ ਰੱਖਿਓ, ਇਹ ਤਾਂ ਸਿਰਫ ਸ਼ੁਰੂਆਤ ਹੈ। ਅੱਗੇ ਫਿਰ ਦੇਖਿਓ Dr13Kaur ਤੁਹਾਡੀ ਸਪੋਰਟ ਲਈ, ਤੁਹਾਡੀ ਫੁੱਲ ਸਪੋਰਟ ਲਈ ਕਿਵੇਂ ਤੁਹਾਨੂੰ ਬਹੁਤ ਹੀ ਕੰਮ ਦੀਆਂ ਵੀਡੀਓਜ਼ ਲੈ ਕੇ ਦੇਵੇਗੀ। ਜਦੋਂ ਤੁਸੀਂ ਨਵੇਂ ਸਾਲ ਦੇ ਪਹਿਲੇ ਦਿਨ ਆਪਣੇ ਅੰਕ ਅਨੁਸਾਰ ਸਕਾਰਾਤਮਕ ਕਾਰਵਾਈ ਕਰਦੇ ਹੋ ਨਾ, ਤਾਂ ਫਿਰ ਯਕੀਨ ਮੰਨੋ ਪੂਰੇ ਸਾਲ ਲਈ ਇੱਕ ਸਕਾਰਾਤਮਕ ਊਰਜਾ ਨੂੰ ਸੱਦਾ ਦੇ ਦਿੰਦੇ ਹੋ, ਇਨਵਾਈਟ ਕਰ ਲੈਂਦੇ ਹੋ। ਪੋਜ਼ਿਟਿਵਿਟੀ ਫੈਲਾਉਣੀ ਹੈ ਸਾਰੇ ਪਾਸੇ, ਨੈਗੇਟਿਵਿਟੀ ਨੂੰ ਕਰਨਾ ਹੈ ਬਾਏ ਬਾਏ, ਜਿਵੇਂ 2025 ਨੂੰ ਕਹਿਣਾ ਹੈ ਬਾਏ ਬਾਏ। ਤਾਂ ਫਿਰ ਦੇਰ ਕਿਸ ਗੱਲ ਦੀ ਹੈ? ਆਪਣਾ ਕੰਮ ਕਰੋ ਪੂਰਾ ਇਹ ਉਪਾਅ ਕਰਕੇ, ਤਾਂ ਫਿਰ ਦੇਖੋ ਕਮਾਲ। ਮਿਲਾਂਗੇ ਕੱਲ, ਟਿਲ then bye bye.